ਮੇਰੇ ਡੈਡੀ ਸਹੁਰੇ ਮੇਰੇ ਨੇ।
ਸਹੁਰੇ ਤੇਰੇ ਨੇ ਮਾਰਿਆ?
ਮੈਨੂੰ ਘੜੀਸ ਕੇ ਲੈ ਕੇ ਗਏ ਤੇ ਫਿਰ ਆ ਕੇ ਮੇਰੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਜ਼ੋਰ ਜ਼ੋਰ ਨਾਲ। ਨਾ ਇਹ ਜਦੋਂ ਇੱਥੇ ਮੇਰੇ ਗਲੇ ਤੇ ਰੱਖ ਕੇ ਗੋਡਾ ਤੇ ਕਹਿੰਦੇ ਤੈਨੂੰ ਛੱਡਣਾ ਨਹੀਂ ਗਾ ਅੱਜ।
ਨਹੀਂ, ਸੱਸ ਸਹੁਰਾ ਦੋਨੇ?
ਦੋਨੇ ਸੀਗੇ। ਮਾਰੇ ਢਿੱਡ ਤੇ ਮੇਰੇ ਡੈਡੀ ਨੇ ਮਾਰਿਆ, ਮੇਰੇ ਸਹੁਰੇ ਨੇ।
ਪਾਣੀ ਵੀ ਇੱਥੇ ਪੀਣ ਨੂੰ ਹੈ ਨਹੀਂ।
ਲਾਈਟ ਵੀ ਬੰਦ ਕੀਤੀ ਹੋਈ ਹੈ ਜੀ ਤੁਹਾਡੀ?
ਹਾਂਜੀ, ਲਾਈਟ।
ਸਾਰਾ ਕੁਝ ਕੱਟਿਆ।
ਕੈਮਰੇ ਕੂਮਰੇ ਸਾਰਾ ਕੁਝ।
ਬਾਹਰੋਂ ਤਾਰਾਂ ਲਾਤੀਆਂ।
ਆਹੋ, ਬਾਅਦ ਵਿੱਚ ਲਾਈਆਂ BDR ਚ ਦਹੇ ਪੈਣਾ ਜੀ, ਖਿੱਚ ਕੇ ਕਿੱਦਾਂ ਲੈ ਕੇ ਜਾਂਦਾ ਜੀ।
ਮੇਰੇ ਨੂੰ 8 ਸਾਲ ਹੋ ਗਏ।
ਕਿੰਨੇ ਬੇਬੀ ਕਿੰਨੇ ਤੁਹਾਡੇ?
ਮੇਰੇ ਤਿੰਨ ਕੁੜੀਆਂ ਆ।
ਅੱਜ ਕੀ ਗੱਲ ਕੀ ਹੋਈ ਹੈ ਸਾਰਾ ਇੱਥੇ ਤੁਸੀਂ ਅੰਦਰ ਬੰਦ ਕੀਤਾ ਹੋਇਆ ਸੀ ਤੁਹਾਨੂੰ?
ਮੈਨੂੰ ਅੰਦਰੋਂ ਕਹਿੰਦੇ ਬਾਹਰ ਨਿਕਲ ਜਾ, ਘੜੀਸ ਕੇ ਬਾਹਰ ਕੱਢਿਆ।
ਕਿਹਨਾਂ ਨੇ ਜੀ?
ਮੇਰੇ ਸਹੁਰਾ ਸਾਹਿਬ ਨੇ। ਪਲੀਜ਼ ਮੈਨੂੰ ਡਾਕਟਰ ਕੋਲ ਜਾਣਾ ਹੁੰਦਾ। ਮੈਨੂੰ 7, 7:30 ਦਾ ਮਾਰਿਆ ਹੋਇਆ ਆ। ਮੇਰੇ ਢਿੱਡ 'ਚ ਦਰਦ ਬਹੁਤ ਪੈਂਦਾ। ਮੈਂ 3 ਮਹੀਨਿਆਂ ਦੀ ਪ੍ਰੈਗਨੈਂਟ ਆ।
ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਤੁਸੀਂ ਕੰਪਲੇਂਟ ਵੀ ਕੀਤੀ ਹੋਈ ਸੀਗੀ?
ਮੈਂ 112 ਤੇ ਕੰਪਲੇਂਟ ਕੀਤੀ ਸੀਗੀ। ਤਕਰੀਬਨ ਮੈਨੂੰ ਲੱਗਦਾ ਟਾਈਮ 8 ਨਹੀਂ ਵੱਜੇ ਸੀਗੇ।
ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਹੁਣ ਇੱਥੇ ਲੌਕ ਕੀਤੇ ਹੋਏ ਸੀਗੇ, ਦਰਵਾਜ਼ੇ ਸਾਰੇ ਬੰਦ ਕੀਤੇ ਹੋਏ ਸੀ।
ਮੇਰੇ ਪਿੰਡ ਦੀ ਭੈਣ ਆ ਮੇਰੀ, ਉਹਨਾਂ ਦੇ ਪ੍ਰਾਹੁਣੇ ਨੇ ਤੇ ਉਹਨਾਂ ਨੇ।
ਕੁੱਟਮਾਰ ਕਿਹਨਾਂ ਨੇ ਕੀਤੀ ਤੁਹਾਡੇ ਨਾਲ?
ਮੇਰੇ ਸਹੁਰਾ ਸਾਹਿਬ ਨੇ, ਜਿਹੜਾ ਮੇਰੇ ਡੈਡੀ ਨਾਲ ਮੇਰੀ ਮਾਤਾ ਸੀ।
ਸਵੇਰੇ ਕਹਿੰਦੀ ਮੰਮਾ ਮੈਂ ਜਾ ਕੇ ਸਫਾਈ ਕਰਾਇਆ ਵਾਂ। ਮੈਂ ਕਿਹਾ ਚਲੋ ਠੀਕ ਆ। ਕੁੜੀ ਮੇਰੀ ਆ ਗਈ ਆ 7:40 ਦੀ, ਇੱਥੇ ਇਹਨਾਂ ਦੇ ਕੋਲ ਆਈ ਹੋਈ ਆ।
ਠੀਕ ਹੈ।
ਇਹਨਾਂ ਨੇ ਉਹਨੂੰ ਅੰਦਰ ਬਾੜ ਕੇ ਕੁੱਟਿਆ ਮਾਰਿਆ, ਉਹਦੀ ਲੱਤਾਂ, 3 ਮਹੀਨੇ ਦੀ ਉਹ ਪ੍ਰੈਗਨੈਂਟ ਆ। ਇਹਨਾਂ ਨੇ ਉਹਦੀ ਬੁਰੀ ਹਾਲਤ ਕੀਤੀ ਪਈ ਆ ਅੰਦਰ।
ਕੁੱਟ ਮਾਰ ਕੇ ਇਹਨਾਂ ਨੇ ਕੀਤੀ? ਕੌਣ?
ਸੱਸ ਸਹੁਰੇ ਨੇ।
ਸੱਸ ਸਹੁਰੇ ਨੇ।
ਹਾਂਜੀ।
ਅੱਛਾ, ਇੱਥੇ ਵਿਆਹੀ ਆ ਉਹ ਨਾ?
ਇੱਥੇ ਵਿਆਹੀ ਹੋਈ ਆ।
ਉਹਨਾਂ ਦਾ ਕੀ ਨਾਮ ਹੈ?
ਮੈਨੂੰ ਜ਼ਿਆਦਾ ਮੇਰੇ ਦਿਮਾਗ 'ਚ ਨਹੀਂ ਪੈਂਦੀ ਹੈਗੀ। ਜਸਪਾਲ ਸਿੰਘ ਤੇ ਰਛਪਾਲ ਕੌਰ ਜਿੱਦਾਂ ਆ।
ਕਿੰਨੇ ਚਿਰ ਦਾ ਅੰਦਰ ਬੰਦ ਕੀਤਾ ਹੋਇਆ?
ਇਹਨਾਂ ਨੂੰ ਸਵੇਰ ਦੀ 7:40 ਦੀ ਇਹਨਾਂ ਨੇ ਅੰਦਰ ਬੰਦ ਕੀਤੀ ਹੋਈ ਆ।
ਠੀਕ ਆ।
ਤੇ ਨਾ ਪੁਲਿਸ ਨੂੰ ਸ਼ਿਕਾਇਤ ਕੀਤੀ, ਨਾ ਉਹ ਹੋਈ ਅਜੇ ਤੱਕ ਬੋੜੀ ਆ।
ਪੁਲਿਸ ਹਜੇ ਤੱਕ ਆਈ ਨਹੀਂ?
ਹਜੇ ਤੱਕ ਨਹੀਂ ਆਈ। ਮੇਰੀ ਕੁੜੀ ਅੰਦਰ ਤੜਫਦੀ ਪਈ ਆ।
ਤੇ ਅੰਦਰੋਂ ਜਿੰਦੇ ਵੀ ਲੱਗਣ ਲਾਏ
ਜੇ ਉਹਨੂੰ ਕੁਛ ਹੋ ਗਿਆ ਅੰਦਰੋਂ ਵੀ ਜਿੰਦੇ ਲਾਤੇ ਉਹਨਾਂ ਨੇ। ਬਾਹਰ ਅਸੀਂ ਬੈਠੇ ਆ, ਬਾਹਰੋਂ ਵੀ ਗੇਟ ਨੂੰ ਜਿੰਦੇ ਲਾਤੇ ਆ। ਅਸੀਂ ਸਵੇਰ ਦੇ ਇੱਥੇ ਬਾਹਰ ਤੜਫਦੇ ਆ, ਕੁੜੀ ਸਾਡੀ ਅੰਦਰ, ਜੇ ਕੁਛ ਹੋ ਗਿਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੋ ਕਰਦੇ ਵੀ ਸਾਨੂੰ ਫੈਸਲਾ ਚਾਹੀਦਾ ਸੀ ਜੋ ਵੀ ਹੋ।
ਕੁੜੀ ਅੰਦਰ ਤੜਫਦੀ ਪਈ ਹੈ, ਉਹ ਦਰਦ
ਕੁੜੀ ਦਰਦ ਪੈਂਦੀ ਉਹਦੀ ਕੁੜੀ ਦੇ ਆ, 3 ਮਹੀਨੇ ਦੀ ਉਹ ਬੱਚਾ ਹੋਣ ਵਾਲਾ ਆ।
ਅੰਦਰ ਜਿੰਦੇ ਲਾਏ ਹੋਏ?
ਜਿੰਦੇ ਲਾਏ ਹੋਏ ਇਹਨਾਂ ਨੇ ਸਾਰੇ ਬੰਦ ਬੁੰਦ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਹੋਇਆ ਆ।
ਤੁਸੀਂ ਹਸਪੀਟਲ ਵੀ ਨਹੀਂ ਲਿਜਾ ਸਕਦੇ ਕੁੜੀ?
ਕੁਛ ਵੀ ਨਹੀਂ ਅਸੀਂ ਲਿਜਾ ਸਕਦੇ। ਕਿੱਥੋਂ ਜੇ ਅਸੀਂ ਕੱਢਾਂਗੇ ਤੇ ਲਿਜਾਵਾਂਗੇ, ਜਿੰਦੇ ਖੋਲੂਗੇ ਤੇ ਲਿਜਾਵਾਂਗੇ ਅਸੀਂ।
ਜਿੰਦੇ ਖੋਲਦੇ ਨਹੀਂ ਪਏ?
ਕੁਛ ਨਹੀਂ ਖੋਲਦੇ ਹੈਗੇ।
ਸਾਡੇ ਨਾਲ ਜੀ ਅਸੀਂ ਕੱਲ੍ਹ ਆਏ ਆ ਦੂਏ ਤੋਂ।
ਬਾਹਰੋਂ ਆਏ ਆ?
ਬਾਹਰੋਂ ਪਰਸੋਂ ਰਾਤੀਂ ਆਏ, ਕੱਲ੍ਹ ਅਸੀਂ ਆਏ ਆ। ਤੁਹਾਡਾ ਘਰ ਇੱਥੇ ਆਉਣਾ ਸੀਗਾ ਅਸੀਂ ਘਰ।
ਹਾਂ ਹਾਂ, ਫਿਰ ਕੀ ਗੱਲ ਹੋਈ?
ਪਹਿਲਾਂ ਘਰ ਆ ਕੇ ਅਸੀਂ ਕਰ ਰਹੇ ਆ।
ਹਾਂਜੀ।
ਚਾਬੀਆਂ ਸੀਗੀਆਂ ਸਾਡੇ ਕੋਲ, ਆ ਕੇ ਅਸੀਂ ਜੀ ਮਾੜਾ ਮੋਟਾ ਕੱਪੜਾ ਲੀੜਾ ਸੀ ਸਾਡਾ, ਉਹ ਚੇਂਜ ਚੇਂਜ ਕਰਕੇ ਨਹਾ ਨੂੰ ਕੇ ਚੱਲ ਗਏ।
ਹਾਂਜੀ।
ਰਾਤੀ ਆਪਦੇ ਭੈਣ ਦੇ ਘਰ ਕਲੋਨੀ ਚੱਲ ਗਏ ਇੱਦਾਂ।
ਠੀਕ ਹੈ।
ਤੇ ਸਵੇਰੇ ਫੇਰ ਅਸੀਂ ਅਰਲੀ ਆ ਗਏ ਅਸੀਂ, ਆ ਕੇ ਨਹਾਉਣੇ ਨੂੰ ਸਫਾਈ ਕਰਾਉਣੇ ਨੂੰ ਕੁੜੀ ਨੂੰ ਕਿਹਾ ਸੀਗਾ ਪਿੰਡ ਵਾਲੀ ਨੂੰ, ਗੰਦ ਬਹੁਤ ਅੰਦਰ।
ਠੀਕ ਹੈ।
ਤੇ ਅਸੀਂ ਅੰਦਰ ਸੀਗੇ ਹਲੇ, ਮੋਟਰ ਪਾਣੀ ਦੀ ਜਾਈ ਤੇ ਇਹ ਕੰਧ ਟੱਪ ਕੇ ਅੰਦਰ ਵੜ ਗਈ।
ਹਾਂ ਹਾਂ
ਇਹਨੇ ਵੜ ਕੇ ਇਹਦੇ ਬਾਲ ਫੜ ਲਿਆ, ਬਾਲ ਫੜ ਕੇ ਤਾਂ ਬਾਲ ਫੜ ਕੇ ਤਾਂ ਗਾਲ ਨੂੰ ਪਾ ਲਿਆ, ਬਾਲ ਇੱਥੋਂ ਦੀ।
ਹਾਂ ਜੀ, ਠੀਕ ਹੈ।
ਬਾਲ ਪਾ ਕੇ ਤਾਂ ਛੱਟ ਲਿਆ ਥੱਲੇ, ਕਹਿੰਦੀ ਮੈਂ ਤੈਨੂੰ ਮਾਰ ਦੇਣਾ।
ਹੂੰ ਹੂੰ
ਇਹਨੂੰ ਮੈਂ ਛਡਾਇਆ, ਇਹਦੀ ਬਾਂਹ ਵੀ ਛੱਲੇ ਹੋਏ ਦੇਖੋ। ਉਰੇ ਆ ਤੂੰ, ਉਰੇ ਆ ਤੂੰ ਹੀ।
ਹੂੰ ਹੂੰ ਅੱਛਾ, ਤੁਹਾਡੀ ਨੌ ਐਲੀਗੇਸ਼ਨ ਲਾ ਰਹੇ ਵੀ ਤੁਸੀਂ ਉਹਨਾਂ ਕੁੱਟਮਾਰ ਅੰਦਰ ਕੀਤੀ ਹੈ।
ਹਾਂ, ਨਹੀਂ ਨਹੀਂ ਨਹੀਂ, ਉਹ ਕੁੱਟ ਕਾਸਾ ਦੀ ਕੁੱਟ ਖਾ ਛੱਡ ਤੋਂ।
ਢਿੱਡ 'ਚ ਲੱਤਾਂ ਮਾਰੀਆਂ ਤੁਸੀਂ।
ਹੈਂ?
ਅਸੀਂ ਬੁੱਢੇ ਬੰਦੇ, ਉਹ ਤਾਂ ਇਹਨੂੰ ਮਾਰਨ ਲੱਗੀ ਸੀ।
ਉਹ ਪ੍ਰੈਗਨੈਂਟ ਵੀ ਆ, ਕਹਿੰਦੇ ਪ੍ਰੈਗਨੈਂਟ ਵੀ ਆ, ਉਹਨਾਂ ਦਾ ਲੱਤਾਂ ਮਾਰੀਆਂ ਢਿੱਡ ਢੁੱਡ ਚ ਤੁਸੀਂ।
ਕੈਮਰੇ ਤੁਸੀਂ ਬੰਦ ਕਿਹਨੇ ਕੀਤੇ ਜੀ?
ਉਹ ਸਾਰਾ ਝੂਠ, ਸਾਰਾ ਝੂਠ। ਮੈਂ ਤਾਂ ਇਹ ਆਪਦੀ ਘਰ ਵਾਲੀ ਨੂੰ ਛਡਾਇਆ ਤੂੰ ਹੈ।
ਤੁਹਾਡੇ ਕੈਮਰੇ ਲੱਗੇ ਆ, ਬੰਦ ਕਿਹਨੇ ਕੀਤੇ ਕੈਮਰੇ? ਕੈਮਰੇ ਕਿਹਨੇ ਬੰਦ?
ਕੈਮਰੇ ਅਸੀਂ ਕਿਤੇ, ਸਾਡੀ ਪ੍ਰਾਪਰਟੀ ਆ।
ਸਾਡੀ ਪ੍ਰਾਪਰਟੀ ਆ। ਮੇਰੀ ਗੱਲ ਸੁਣੋ, ਤੂੰ ਚੁੱਪ ਕਰ ਜਾਓ। ਤੁਸੀਂ ਨਾ ਬਾਹਲਾ ਇਹਨਾਂ ਨਾਲ ਜਵਾਬ ਸਵਾਲ ਕਰੋ। ਸਾਡੀ ਪ੍ਰਾਪਰਟੀ, ਅਸੀਂ ਅੰਦਰ ਅਸੀਂ ਸੀ, ਅਸੀਂ ਬੰਦ ਕੀਤੇ ਆ।
ਕੈਮਰੇ ਤੁਸੀਂ ਬੰਦ ਕੀਤੇ? ਅੱਛਾ, ਫਿਰ ਪ੍ਰੂਫ?
ਨਹੀਂ, ਕੈਮਰੇ ਤਾਂ ਕੱਲ੍ਹ ਦੇ ਬੰਦ ਕੀਤੇ ਸਾਡੇ,
ਉਹਨਾਂ ਨੇ ਕਾਹਤੇ ਕਰਾਏ ਸੀ?
ਅੱਛਾ, ਉਹ ਕਾਰਨ ਕੀ?
ਕੈਮਰੇ ਤਾਂ ਕੱਲ੍ਹ ਹੀ ਬੰਦ ਕਰ ਦਿੱਤੇ।
ਕੈਮਰੇ ਤਾਂ ਸੇਫਟੀ ਲਈ ਹੁੰਦੇ, ਬੰਦ ਕਾਹਲੇ ਕਰਦੇ?
ਤੇ ਸਾਨੂੰ ਕੋਈ ਦੀ ਲੋੜ ਨਹੀਂ, ਸਾਡੀ ਸੇਫਟੀ ਕਿਹੜੀ ਹੈ? ਕੈਮਰੇ ਤਾਂ ਸੇਫਟੀ ਨਹੀਂ ਕੋਈ, ਕੈਮਰੇ ਤਾਂ ਕੈਮਰੇ 'ਚ ਕੈਮਰੇ ਹੀ ਆਪ ਬੰਦ ਕੀਤੇ।
ਤੁਸੀਂ ਕਹਿ ਰਹੇ ਹੋ ਸਾਡੇ ਨਾਲ ਧੱਕਾ ਹੋ ਰਿਹਾ।
ਧੱਕਾ ਹੋ ਰਿਹਾ ਸਾਡਾ, ਧੱਕਾ ਅੱਗੇ ਵੀ ਸਾਡੇ ਨਾਲ ਧੱਕਾ, ਸਾਡੀ ਪੈਲੀ ਪੂਰੀ ਸਾਰੀ ਲਵਾ ਲਈਆਂ ਨੇ, ਪ੍ਰਾਪਰਟੀ ਸਾਡੀ ਧੱਕੇ ਨਾਲ ਸਾਰੀ ਵਧ ਗਈ।
ਹੁਣ ਤੁਸੀਂ ਜਿੰਦੇ ਲਾਤੇ ਸੀਗੇ, ਹੁਣ ਤੁਸੀਂ ਜਿੰਦੇ ਲਾਏ ਹੋ ਸੀਗੇ, ਉਹ ਤਾਂ ਕੁੜੀ ਹੁਣ ਬਾਹਰ ਕੱਢੀ ਹੈ ਸਾਰੇ ਪੁਲਿਸ ਨੇ ਆ ਕੇ।
ਕਿਹਨੇ ਜਿੰਦਾ ਉਹਨੇ ਅੰਦਰੋਂ ਵੜ ਕੇ ਕੁੰਡਾ ਲਾਇਆ ਸੀਗਾ, ਅਸੀਂ ਨਹੀਂ ਜਿੰਦਾ ਲਾਏ।
ਪੁਲਿਸ ਨੇ ਆਣ ਕੇ ਕਢਾਇਆ ਬਾਹਰ ਲੜਕੀ ਨੂੰ।
ਹਾਂਜੀ, ਝੂਠ।
ਨਹੀਂ ਆ ਹੁਣ ਜਿੰਦੇ ਸਾਡੇ ਸਾਹਮਣੇ ਲਾਏ ਤੁਸੀਂ।
ਇਹ ਤਾਂ ਇੱਧਰ ਡਰਦੇ ਨੇ ਬੰਦੇ 20 ਆ ਬਾਹਰ ਸੀ ਕਿ ਸਾਨੂੰ ਮਾਰਨਗੇ ਆ ਕੇ।
ਅੱਛਾ।
20 ਬੰਦੇ ਉਹਨਾਂ ਨੇ ਆਏ, ਸਾਡਾ ਕੋਈ ਬੰਦਾ ਨਹੀਂ ਆਇਆ ਇੱਥੇ, ਸਾਡਾ ਕੋਈ ਰੈਸਟੋਰੈਂਟ ਕੋਈ ਨਹੀਂ। ਉਹਦੇ ਬੰਦੇ 20 ਸੱਦੇ ਉਹਨੇ। ਉਹ ਮੈਂ ਇੱਕ ਜਿੰਦਾ ਲਾਇਆ, ਮੈਂ ਕਿ ਸਾਨੂੰ ਮਾਰ ਸਕਦੇ ਆ ਕੇ। ਅਸੀਂ ਡਰਦਿਆਂ ਨੇ ਜਿੰਦਾ ਲਾਇਆ, ਉੱਦਾਂ ਨਹੀਂ ਇੱਥੇ ਬੈਠੇ ਸੀ।
ਅੱਛਾ, ਤਾਂ ਲਾਏ। ਠੀਕ ਹੈ। ਇਹ ਰੌਲਾ ਕਿਸ ਗੱਲ ਦਾ ਪੈਂਦਾ ਜੀ, ਇਹ ਲੜਾਈ ਕਿਸ ਗੱਲ ਦਾ?
ਰੌਲਾ ਕੋਈ ਦਾ ਨਹੀਂ, ਅਸੀਂ ਬਾਹਰ ਨਹੀਂ ਤੇ ਇਹ ਮੁੰਡਾ ਮੁਖਤਿਆਰ ਸੀਗਾ, ਇੱਕ ਛੋਟਾ ਭਰਾ ਮੇਰਾ, ਕੁੜੀ ਆ, ਤਿੰਨ ਬੱਚੇ ਆ ਮੇਰੇ। ਇਹਨੇ ਬਾਹਰ ਵੀ ਵੱਡਾ ਸੀਗਾ, ਮੋਰ ਅਖਤਿਆਰ ਸੀ, ਆਪਦੇ ਨਾਲ ਪ੍ਰਾਪਰਟੀ ਲਵਾਈ ਗਿਆ। ਟਰੱਕ ਟੁੱਕ 20 ਟਰੱਕ ਇਹਨੇ ਆਪਦੇ ਨਾਲ ਲਵਾਇਆ। 2.5 ਮਿਲੀਅਨ ਦੀ ਜਾੜ ਵਾ, ਸਾਰਾ ਟੱਬਰ ਨੇ ਹੀ ਕੰਮ ਕੀਤਾ। ਕਲੋਜ਼ ਫੈਮਿਲੀ ਸੀ, ਛੋਟੇ ਮੁੰਡੇ ਨਾਲ ਵਿਆਹ ਰੱਖਿਆ। ਇਹਨੇ ਧੱਕਾ ਦੇ ਕੇ ਸਾਰੀ ਸ਼ਾਮ ਫੈਮਿਲੀ ਨੂੰ ਬਾਹਰ ਕੱਢਤਾ ਸਾਨੂੰ। USA ਸਾਡੇ ਕੋਲ ਸਾਰਾ ਪੇਪਰ ਵਰਕ ਹੈਗਾ।
ਹੂੰ,
ਲੱਤਾਂ ਮਾਰੀਆਂ
ਠੀਕ ਹੈ।
3.5 ਲੱਖ 3 ਕਰੋੜ ਮੇਰੇ ਤੋਂ ਲੋਨ ਚੁਕਾ ਟੱਕਾਂ ਦਾ, ਉਹ ਪੈਸੇ ਨਹੀਂ ਖਾਦੇ। ਉਹ ਮੈਂ ਉੱਥੇ USA ਦਾ ਦੇਣਾ। ਛੋਟੇ ਮੁੰਡੇ ਤੋਂ 1.5 ਲੱਖ ਚੁਕਾ ਉਹਦਾ, ਹੁਣ ਮੈਂ ਹੀ ਫੜ ਤੋੜ ਕੇ ਅਸੀਂ ਵਿਆਹ ਕਰ ਕੀਤਾ।
ਹੂੰ।
ਉੱਥੋਂ ਸਾਨੂੰ ਘਰੋਂ ਕੱਢਿਆ, ਬੇਘਰ ਕੀਤਾ। ਸਾਡੇ ਕੱਪੜ ਸਮਾਨ ਇਹਦੇ ਘਰੇ ਪਿਆ ਉੱਥੇ।
ਸਾਨੂੰ 112 'ਤੇ ਕਾਲ ਆਈ ਸੀ ਇੱਕ ਰਜਨੀਸ਼ ਕੌਰ ਪਤਨੀ ਹਰਬਿੰਦਰ ਸਿੰਘ ਉਮਰਪੁਰ ਕਲਾਂ, ਉਹਨੇ ਫੋਨ ਕੀਤਾ ਸੀ 112 'ਤੇ ਵੀ ਮੇਰੇ ਸੱਸ ਸਹੁਰਾ ਮੈਨੂੰ ਕੁੱਟ ਮਾਰ ਰਹੇ ਆ। ਅਤੇ ਜਦੋਂ ਅਸੀਂ ਆਏ ਹਾਂ, ਆ ਕੇ ਦੇਖਿਆ ਤਾਂ ਇਹਦੇ ਸੱਸ ਸਹੁਰਾ ਨੇ ਅੰਦਰੋਂ ਲੋਕ ਲਾਇਆ ਸੀਗਾ ਅਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛਗਿੱਛ ਕੀਤੀ ਅਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸੱਸ ਸਹੁਰੇ ਨੇ ਕੁੱਟਮਾਰ ਕੀਤੀ ਹੈ। ਅਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹੋਸਪਿਟਲ, ਜੋ ਸੱਟਾਂ ਲੱਗੀਆਂ ਆ, ਅਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਾਨੂੰਨੀ ਅਮਲ 'ਚ ਲਿਆਵਾਂਗੇ।
ਮਤਲਬ ਕੁੜੀ ਨੂੰ ਅੰਦਰ ਬੰਧਕ ਬਣਾਇਆ ਹੋਇਆ ਸੀਗਾ? ਲੋਕ ਲਾਇਆ ਸੀਗਾ?
ਕੁੜੀ ਨੂੰ ਨਹੀਂ, ਲੋਕ ਅਸੀਂ ਬਾਹਰੋਂ ਨਹੀਂ ਕੁੰਡਾ ਲਾਇਆ ਸੀਗਾ।
ਤੁਸੀਂ ਲੋਕ ਲਾਇਆ?
ਤੇ ਹਾਂ, ਲੋਕ ਗੇਟ ਨੂੰ ਲੱਗਾ ਸੀਗਾ।
ਲੋਕ ਲੱਗਾ ਹੋਇਆ ਸੀਗਾ? ਗੇਟ ਨੂੰ।
ਗੇਟ ਨੂੰ ਲੱਗਾ ਸੀ, ਗੇਟ ਨੂੰ ਲੋਕ ਲਾਇਆ ਸੀ। ਕੁੜੀ ਨੂੰ ਬਾਹਰ ਕੱਢ ਕੇ ਹੁਣ ਅਸੀਂ ਭੇਜਤਾ ਹਸਪੀਟਲ।
ਕੁੜੀ ਦੀ ਹਾਲਤ ਕਿੱਦਾਂ ਸੀਗੀ ਜੀ?
ਕੁੜੀ ਦੱਸਦੀ, ਕਹਿੰਦੀ ਮੇਰੇ ਪੇਟ 'ਚ ਲੱਤ ਮਾਰੀ ਹੈ।
ਪ੍ਰੈਗਨੈਂਟ ਹੈ ਕੁੜੀ ਜੀ?
ਪ੍ਰੈਗਨੈਂਟ ਦੱਸਦੀ, ਉਹਦੇ ਦੱਸਣ ਦੇ ਮੁਤਾਬਕ ਕੋਈ ਮੈਂ ਪ੍ਰੈਗਨੈਂਟ ਹਾਂ।
ਕੀ ਲੱਗਦਾ ਇਹ ਕਿਡਨੈਪਿੰਗ ਵਾਲਾ ਮਾਮਲਾ ਸੀ ਕੀ ਉਹ ਅੰਦਰ ਬੰਦ ਕਰਕੇ?
ਨਹੀਂ, ਕਿਡਨੈਪ ਦੀ ਇਹਨਾਂ ਦਾ ਕੋਈ ਆਪਸੀ ਨਾ ਘਰੇਲੂ ਜਿਹੜਾ ਆ ਕਾਫੀ ਦੇਰ ਦਾ ਹੀ ਆ ਪ੍ਰਾਪਰਟੀ।
ਜੇ ਹਿਸਾਬ ਨਾਲ ਅੰਦਰ ਬੰਦ ਕਰਕੇ ਰੱਖਿਆ ਸੀ, ਕੀ ਲੱਗਦਾ ਤੁਹਾਨੂੰ ਮੌਕੇ ਤੇ ਦੇਖਿਆ?
ਕਿਉਂਕਿ ਉਹਦੇ ਪਰਿਵਾਰਕ ਮੈਂਬਰ ਜਿਹੜੇ ਬਾਹਰ ਬੈਠੇ, ਪੇਕਾ ਪਰਿਵਾਰ ਕਰਦਾ ਬਾਹਰ ਬੈਠਾ ਹੋਇਆ ਸੀ।
ਜਿਹੜਾ ਸਹੁਰਾ ਪਰਿਵਾਰ ਜਿਹੜਾ ਉਹ ਦੋਨੇ ਬਾਹਰ ਬੈਠੇ ਸੀਗੇ, ਇਹ ਹੋਰ ਕੋਈ ਅੰਦਰ ਕੋਈ ਨਹੀਂ ਸੀਗਾ।
ਹਾਂ, ਜਿਹੜਾ ਉਹਦਾ ਪੇਕਾ ਪਰਿਵਾਰ ਉਹ ਗੇਟ ਤੋਂ ਬਾਹਰ ਰੱਖਿਆ ਹੋਇਆ ਸੀਗਾ, ਲੋਕ ਲਾਇਆ ਹੋਇਆ ਸੀਗਾ।
ਪੇਕਾ ਪਰਿਵਾਰ ਉਹ ਗੇਟਾਂ ਤੋਂ ਬਾਹਰ ਸੀਗਾ, ਲੋਕ ਅੰਦਰੋਂ ਲਾਇਆ ਸੀ ਗੇਟ ਤੋਂ।
ਕੋਈ ਸੀਸੀ ਫੁਟੇਜ ਵਗੈਰਾ ਵੀ ਕਹਿੰਦੇ ਕੈਮਰੇ ਵਗੈਰਾ ਬੰਦ?
ਕੈਮਰੇ ਕਹਿੰਦੇ ਬੰਦ ਕੀਤੇ ਪਹਿਲਾਂ ਦੀ ਉਹਨਾਂ ਨੇ, ਲਾਈਟ ਵੀ ਬੰਦ ਕੀਤੀ ਸੀ।
ਲਾਈਟ ਵੀ ਬੰਦ ਸੀ ਅੰਦਰ।
ਇੱਕ ਕੰਪਲੇਂਟ ਕੀਤੇ ਨੂੰ ਕਾਫੀ ਟਾਈਮ ਹੋ ਗਿਆ, 2-2.5 ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ, ਉਹਦਾ ਕੀ ਕਾਰਨ ਰਿਹਾ ਜੀ? ਕਿਉਂਕਿ ਇੱਥੇ ਅਸੀਂ ਬਾਹਰ 1.5 ਘੰਟੇ ਦਾ ਮੀਡੀਆ ਨੂੰ ਹੋ ਗਿਆ, ਇੱਥੇ ਪਿੰਡ ਵਾਲੇ ਹੋ ਗਏ, ਉਹਦੇ ਪੇਕਾ ਪਰਿਵਾਰ ਹੋ ਗਿਆ, ਪੁਲਿਸ 5 ਕਿਲੋਮੀਟਰ ਤੋਂ ਇੰਨਾ ਟਾਈਮ ਲਗਾ ਕੇ।
ਇਹ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਪਵਾੜਾ ਰੋਡ 'ਤੇ, ਉੱਥੇ ਵੀ ਉਹ ਕਾਫੀ ਲੋਕ ਇਕੱਠ ਹੋਏ ਸੀਗੇ ਅਤੇ ਉਹਨਾਂ ਨੂੰ ਉਹਨਾਂ ਟਰੱਕ ਦੀ ਨੇ ਟੱਕਰ ਮਾਰੀ ਸੀ ਗੱਡੀ ਦੇ ਵਿੱਚ, ਉਹ ਕਾਫੀ ਉਸ ਰੋਡ ਜਾਮ ਕੀਤਾ ਸੀਗਾ, ਉੱਧਰੋਂ ਸੁਲਝਾ ਕੇ ਫਿਰ ਅਸੀਂ ਇੱਧਰ ਬਾਅਦ 'ਚ ਆਏ।
ਜੇ ਤੁਸੀਂ ਦੇਖਿਆ ਹੋਣਾ ਕੁੜੀ ਦੇ ਹਾਲਤ ਹੈ, ਜੇ ਇੱਕ ਕੁੜੀ ਨੂੰ 19-21 ਹੋ ਜਾਂਦੀ, ਜ਼ਿੰਮੇਵਾਰ ਕੌਣ ਸੀਗਾ?
ਹਾਂ, ਮੈਂ ਦੇਖ ਲਏ, ਦੇਖ ਲਏ, ਦੇਖ ਲਈ ਕੁੜੀ, ਹੁਣ ਕੁੜੀ ਨੂੰ ਹਸਪਤਾਲ ਭੇਜਤਾ, ਜੋ ਬਿਆਨ ਦਊਗੀ ਉਹ ਆਪਾਂ ਕਾਨੂੰਨੀ ਕਾਰਵਾਈ ਕਰਦੇ ਹਾਂ। ਠੀਕ ਹੈ।